ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਘੋੜੀ ਬਣੀ ਨਿਗਾਹ ਮਾਰੋ, ਬਹੁਤ ਸੋਹਣੀ ਘੋੜੀ ਆ ਤੇ ਚੰਗੀ ਬਾਡੀ ਦੀ ਘੋੜੀ ਆ ਮਿੱਤਰੋ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਘੋੜੀ ਗੱਬਣ ਚੈੱਕ ਪਾਸ ਆ ਚੰਗੇ ਘੋੜੇ ਤੋਂ, ਤੇ ਰੇਟ ਸਮੇਤ ਡਿਟੇਲ ਬਾਰੇ ਗੱਲਬਾਤ ਕਰਾਂਗੇ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਛੇ ਸੱਤ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਬਾਹਠ ਪਲੱਸ ਹਾਈਟ ਹੈ, ਪੰਜਾਹ ਦਿਨਾਂ ਦੀ ਗੱਭਣ ਚੈੱਕ ਪਾਸ ਹੈ ਜੀ ਹਾਥੀ ਘੋੜੇ ਦੇ ਬੱਚੇ ਤੋਂ। ਛਿਆਹਠ ਸਤਾਹਠ ਇੰਚ ਹਾਈਟ ਹੈ ਘੋੜੇ ਦੀ, ਬਹੁਤ ਵਧੀਆ ਘੋੜਾ ਹੈਗਾ ਮਿੱਤਰੋ, ਜਿਹੜੇ ਘੋੜੇ ਤੋਂ ਘੋੜੀ ਗੱਭਣ ਚੈੱਕ ਪਾਸ ਆ। ਤੇ ਢਾਈ ਲੱਖ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ, ਤੇ ਸ਼੍ਰੀ ਮੁਕਤਸਰ ਸਾਹਿਬ ਏਰੀਆ ਬਾਈ ਹੋਰਿਆਂ ਦਾ। ਤੇ ਵਾਲ ਭੋਰੀਆਂ ਦੀ ਘੋੜੀ ਸਾਫ਼ ਹੈ ਜੀ, ਸਵਾਰੀ ਦੀ ਪਾਸ ਹੈ, ਤੇ ਤੁਰਦਾ ਤੋਰਾ ਵੀ ਬਹੁਤ ਸੋਹਣਾ ਤੁਰਦੀ ਆ ਘੋੜੀ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦੇਤਾ, ਜਾ ਕੇ ਚਾਹੇ ਤੁਰ ਕੇ ਵੇਖ ਲਿਓ, ਬਹੁਤ ਵਧੀਆ ਘੋੜੀ ਆ। ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋਗੇ, ਤੇ ਕਰ ਲਿਓ ਜੀ ਗੱਲਬਾਤ ਜੇ ਕੋਈ ਮੇਰਾ ਵੀਰ ਭਰਾ ਸੱਜਣ ਮਿੱਤਰ ਖਰੀਦਣ ਦਾ ਚਾਹਵਾਨ ਹੈਗਾ। ਤੇ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਘੋੜੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।